ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਤੁਹਾ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ 'ਚ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ? ਵਾਹਿਗੁਰੂ ਜੀ ਕਿਰਪਾ ਤੁਹਾਡੇ ਤੇ ਬਣੀ ਰਹੇ, ਤੁਸੀਂ ਸਾਰੇ ਠੀਕ ਠਾਕ ਰਹੋ ਆਪਣੇ ਆਪਣੇ ਘਰਾਂ 'ਚ, ਮਹਾਰਾਜ ਜੀ ਮਿਹਰ ਬਣਾਈ ਰੱਖਣ। ਚਲੋ ਜੀ, ਆ ਸਾਡੇ ਫੁੱਲਾਂ ਤੇ ਦੇਖੋ ਤਿਤਲੀਆਂ ਕਿੰਨੀਆਂ ਆਈਆਂ, ਕਿੰਨੀਆਂ ਸੋਹਣੀਆਂ ਲੱਗਦੀਆਂ ਆ। ਸਾਡੀ ਮਨੀ ਪਲਾਂਟ ਦੀ ਵੇਲ। ਬਾਕੀ ਗੱਲ ਇੱਦਾਂ ਆ, ਅੱਜ ਸਰਦਾਰ ਜੀ ਚੱਲੇ ਆ ਖੇਤਾਂ 'ਚ ਢੇਰ ਪਾਉਣ ਆਇਆ, ਕਹਿੰਦੇ ਮੇਰੇ ਨਾਲ ਚੱਲ ਚੱਲ ਤੂੰ ਉੱਥੇ। ਦੇਖਦੀ ਮੈਂ ਹੁਣ ਇਹਨਾਂ ਦੇ ਨਾਲ ਚੱਲਦੀ ਆ। ਇੱਧਰ ਬਾਹਰ ਇੱਕ ਅਸੀਂ ਲਾਏ ਆ ਬੂਟਾ ਛਾਂਗਣ ਪਸ਼ੂਆਂ ਨੂੰ ਛਾਂ ਬਹੁਤ ਹੁੰਦੀ ਹੈ, ਸੰਘਣੀ ਬਹੁਤ ਆ ਛਾਂ ਇਹਦੀ। ਤੇ ਵੀਰ ਨੂੰ ਲਾਇਆ ਸੀ, ਕਿਹਾ ਸੀਗਾ ਵੀ ਤੂੰ ਛਾਂਗ ਕੇ ਤਾਂ ਲੈ ਜੀ ਬਾਲਣ ਆਪਣੇ ਘਰ ਨੂੰ। ਅੱਧਾ ਕੁ ਛਾਂਗ ਲਿਆ ਆ ਇਹਨੇ, ਇਹ ਛਾਂਗਦੇ। ਚਲੋ ਜੀ, ਅਸੀਂ ਖੇਤਾਂ ਨੂੰ ਜਾ ਆਈਏ, ਆ ਕੇ ਦੇਖਦੇ ਆਂ ਫਿਰ ਬੂਟਾ ਛਾਂਗ ਹੋਇਆ ਹੋਣਾ ਮੈਨੂੰ ਲੱਗਦਾ ਆਉਂਦਿਆਂ ਨੂੰ। ਉਹ ਸਾਡੇ ਪਸ਼ੂ ਪਸ਼ੂਆਂ ਨੂੰ ਲੱਗਦੀ ਆ ਹੁਣ ਛਾਂ ਜਿੱਦਾਂ। ਤੇ ਬੈਠਾ ਇੱਕ ਵੀਰ ਛਾਂਗਦਾ ਆ। ਇੱਧਰ ਸਾਡੇ ਆਏ ਆ ਵਪਾਰੀ ਗਾਈਆਂ ਦੇ। ਚਲੋ ਜੀ, ਚੱਲਦੇ ਖੇਤਾਂ 'ਚ ਜਾ ਕੇ ਮਿਲਦੇ ਤੁਹਾਨੂੰ। ਚਲੋ ਚੱਲੀਏ। ਆਹੋ, ਤੁਸੀਂ ਬੈਠੋ, ਇਹ ਢੇਰ ਪਾਏ ਆਉਂਦੇ ਆ। ਮਟਰ ਤੋੜਨ ਵਾਲੇ ਹੋ ਗਏ ਹਨਾ, ਇਹਨਾਂ ਦੇ ਵਿੱਚ ਵਿੱਚ ਫਲੀਆਂ ਪੱਕ ਗਈਆਂ। ਹੁਣ ਕੀ ਰੇਟ ਚੱਲਦਾ ਮਟਰਾਂ ਦਾ? ਉੱਪਰ ਆ ਡੇਢ ਸੌ ਤਾਂ। ਅੱਛਾ ਅੱਛਾ, ਚਲ ਜਦ ਤੱਕ ਜ਼ਿਮੀਂਦਾਰਾਂ ਦੇ ਜਾਣ ਲੱਗਣੇ, ਸੌ ਤੋਂ ਥੱਲੇ ਆ ਜਾਣਾ ਉਦੋਂ ਤੱਕ। ਆਹੋ, ਉਹ ਚਲੇ ਗਏ, ਮੈਂ ਗੱਲੀ ਲੱਗ ਗਈ ਇੱਥੇ। ਰੁਕ ਜਾਓ, ਮੈਂ ਪਿੱਛੇ ਰਹਿ ਗਈ। ਨਾਲੇ ਨਾਲ ਲਿਆਏ, ਨਾਲ ਹੋਰ ਲਾਉਂਦੇ ਵੀ ਨਹੀਂ, ਨਾਲ ਨਾਲੇ ਨਾਲ ਲੈ ਕੇ ਆਏ, ਨਾਲੇ ਹੁਣ ਲਾਉਂਦੇ ਵੀ ਨਹੀਂ। ਮੈਂ ਉਹਦੇ ਮਟਰ ਦੇਖਣ ਲੱਗ ਪਈ, ਵਿੱਚ ਫਲੀਆਂ ਪੱਕਦੀਆਂ ਉਹਨਾਂ ਦੀਆਂ, ਹੁਣ ਦਾਣੇ ਭਰੇ ਆ। ਹੈ ਆਹ ਹਫਤਾ ਤਾਂ ਲੱਗ ਜਾਣਾ, ਕੋਈ ਕੋਈ ਪੱਕੀ ਆ, ਭਰੀ ਆ ਫਲੀ। ਮੈਂ ਤਾਂ ਹੀ ਤੁਹਾਨੂੰ ਕਹਿੰਦੀ ਸੀ ਖਾਣ ਜੋਗੇ ਬੀਜ ਲਓ, ਇੱਥੇ ਪਤਾ ਮਹਿੰਗੇ ਆ ਹਜੇ। ਮੁੜ ਕੇ ਫੇਰ ਨਿਆਣੇ ਜਦੋਂ ਮਟਰਾਂ ਵਾਲੇ ਚੌਲ ਮੰਗਦੇ ਆ, ਮਟਰ ਗਾਜਰਾਂ ਵਧੀਆ ਲੱਗਦੀਆਂ ਆ ਫੇਰ ਉਹ।
ਲੋ ਜੀ, ਪਹੁੰਚ ਗਏ ਖੇਤਾਂ 'ਚ। ਭਲਾ ਮੇਰੇ ਕੋਲੋਂ ਤੁਸੀਂ ਕੀ ਕਰਾਉਣਾ ਸੀਗਾ? ਹੈਂ?
ਮਾੜਾ ਟਾਈਮ ਪਾਸ ਜਾਂਦਾ।
ਟਾਈਮ ਪਾਸ ਨੂੰ ਮੈਂ ਹੁਣ ਕੰਮ ਮੁਕਾਇਆ ਸੀ, ਮੈਂ ਕਿਹਾ ਸੀ ਚੱਲ ਮੈਂ ਘੜੀ ਆਰਾਮ ਕਰਦੀ ਹਾਂ, ਨਾਲੇ ਕੱਪੜੇ ਕੱਢਣੇ ਆ ਸਿਆਲ ਵਾਲੇ, ਗਰਮੀ ਵਾਲੇ ਰੱਖਣੇ ਆ।
ਬਾਅਦ ਚੱਲ ਲਾਂਗੇ।
ਚਲੋ ਪਾਓ ਢੇਰ, ਫਿਰ ਮੈਂ ਦੇਖਦੀ ਤੁਹਾਨੂੰ ਕਿੱਦਾਂ ਪਾਉਂਦੇ ਆ, ਵਧੀਆ ਪਾਉਂਦੇ ਕਿ ਨਹੀਂ। ਬਸ ਮਾੜਾ ਮਾੜਾ ਹੀ ਪਾਉਣਾ ਆ, ਮੈਂ ਕਿਹਾ ਜ਼ਿਆਦਾ ਪਾਉਣਾ ਖਣੀ। ਨਹੀਂ, ਆਹ ਘੱਟ ਨਹੀਂ ਸੀ ਕਰਨੇ ਬੂਟੇ ਜਿਹੜੇ ਵਿੱਚ ਜ਼ਿਆਦਾ ਆ ਵੱਡੇ ਆ, ਜਿਹੜੇ ਤਿੰਨ ਤਿੰਨ ਚਾਰ ਚਾਰ ਹੋ ਗਏ ਆ।
ਹੋ ਜਾਣੇ ਹੋ ਗਏ ਹੁੰਦੇ ਕਿੱਲੇ।
ਹੈਂ, ਇਹਦੇ ਮੋਟੇ ਹੋ ਜਾਊਗੇ ਸਾਰੇ? ਅੱਧਾ ਘੰਟਾ ਫੇਰ ਵੀ ਲੱਗ ਹੀ ਜਾਣਾ ਆ। ਮੈਨੂੰ ਚਾਹ ਬਣਾ ਕੇ ਪਿਆਇਓ ਜਾ ਕੇ, ਫੇਰ ਚਾਹ ਬਣਾ ਕੇ ਪਿਆਇਓ ਫਿਰ ਜਾ ਕੇ। ਫਿਰ ਮੈਂ ਪੇਟੀ ਖੋਲੂੰਗੀ, ਕੱਪੜੇ ਕੱਢਣੇ ਆ ਜਿਹੜੇ ਤਿੰਨ ਲੈਣਾ ਆ ਪਾਉਣ ਵਾਲੀਆਂ। ਆਹ ਬੂਟਾ ਦੇਖੋ ਜਿਹੜਾ ਪੱਠਿਆਂ ਜਾਂਦਾ ਸੀ, ਕਿੱਡਾ ਵੱਡਾ ਹੋ ਗਿਆ। ਵੀਡੀਓ ਤੁਸੀਂ ਸਾਰੀ ਮੇਰੀ ਦੇਖ ਲਿਆ ਕਰੋ, ਜੇ ਪਸੰਦ ਆਉਂਦੀ ਤਾਂ ਇੱਕ ਲਾਈਕ ਜ਼ਰੂਰ ਕਰਿਆ ਕਰੋ। ਜੇ ਨਵੇਂ ਆ ਮੇਰੇ ਵੀਰ ਭੈਣ ਕੋਈ ਦੇਖਦੇ ਤਾਂ ਉਹ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ, ਹੌਸਲਾ ਵੱਧਦਾ ਹੈ ਗਾਂਹ ਹੋਰ ਵੀਡੀਓ ਪਾਉਣ ਦਾ। ਤੁਸੀਂ ਵੀ ਕਹਿ ਦਿਓ ਕੁਛ ਵੀ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ।
ਮੈਂ ਤੇਲ ਪਾਈ ਜਾਣਾ, ਮੈਂ ਤੇਲ ਪਾਈ ਨਾ ਫਿਰ ਬਸ ਕਰ ਲਿਓ। ਮੈਂ ਮੈਨੂੰ ਤਾਂ ਕਹਿਣਾ ਨਹੀਂ ਚਾਹੀਦਾ ਆਉਂਦਾ।
ਤੁਸੀਂ ਢੇਰ ਪਾਈ ਸਾਨੂੰ ਸਬਸਕ੍ਰਾਈਬ ਵੀ ਨਹੀਂ ਕਹਿਣਾ ਆਉਂਦਾ ਹੈ।
ਆਹੋ,
ਕਹਿ ਦਿਓ ਲਾਈਕ ਕਮੈਂਟ ਹੀ ਕਹਿ ਦਿਓ।
ਲਾਈਕ ਕਮੈਂਟ ਕਰ ਦਿਓ ਭਾਈ ਸਾਹਿਬ,
ਭਾਈ ਸਾਹਿਬ, ਬੀਬੀਓ, ਭੈਣੋ, ਬੱਚਿਓ, ਬਜ਼ੁਰਗੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿੱਦਾਂ ਦੀਆਂ ਮਾੜੀਆਂ ਮੋਟੀਆਂ ਬਣਦੀਆਂ ਸਾਡੇ ਕੋਲੋਂ, ਬਿਹਤਰ ਕਰਾਂਗੇ ਹੌਲੀ ਹੌਲੀ, ਹਜੇ ਸਮਝ ਨਹੀਂ ਬਹੁਤੀ ਆਉਂਦੀ।
ਵੀਡੀਓ ਲਾਈਕ ਕਰ ਦਿਓ,
ਹਜੇ ਸਾਨੂੰ ਤਾਂ ਅਨਪੜ੍ਹ ਬੰਦਿਆਂ ਨੂੰ ਤਾਂ ਇੰਨਾ ਵੀ ਨਹੀਂ ਪਤਾ ਵੀ ਇਹ ਫੰਕਸ਼ਨ ਕੀ ਆ ਇਹਨਾਂ ਦੇ ਗੂਗਲ ਦੇ, ਕੋਈ ਯੂਟਿਊਬ ਦੇ। ਚਲੋ ਜਿੰਨੀ ਕੁ ਮਾੜੀ ਮੋਟੀ ਬਣਦੀ ਬਣਾਈ ਜਾਂਦੇ ਆ। ਥੋੜ੍ਹਾ ਬਹੁਤਾ ਦੂਰ ਪਾਰ ਬੈਠੇ ਭੈਣ ਭਾਈਆਂ ਨੂੰ, ਸ਼ਹਿਰਾਂ ਵਾਲਿਆਂ ਨੂੰ ਖੇਤਾਂ ਦਾ ਪਤਾ ਲੱਗ ਜਾਂਦਾ ਆ, ਪੇਂਡੂ ਲਾਈਫ ਦਾ।
ਕਮੈਂਟ ਕਰਿਆ ਕੋਈ ਨਾ ਕੋਈ ਸੁਝਾਅ ਦੇ ਦਿਆ ਕਰੋ ਕਮੈਂਟ ਕਰਕੇ।
ਹਾਂ, ਸੁਝਾਅ ਦੇ ਦਿਆ ਕਰੋ ਵੀ ਤੁਸੀਂ ਕਿੱਦਾਂ ਦੀ ਬਣਾਓ ਵੀਡੀਓ, ਕਿੱਥੋਂ ਖਰਾਬ ਆ ਤੁਹਾਡੀ ਵੀਡੀਓ।
ਹੁਣ ਮੈਨੂੰ ਚਾਹ ਵੀ ਬਣਾਇਓ, ਬਣਾ ਕੇ ਪਿਲਾਇਓ ਜਾ ਕੇ। ਹੁਣ ਚਾਹ ਪੀ ਕੇ ਗਰਮ ਹੋ ਕੇ ਫਿਰ ਮੈਂ ਪੇਟੀ ਖੋਲੂੰਗੀ। ਭਾਵੇਂ ਪੰਮੀ ਵੀ ਆ ਗਈ ਹੋਵੇ ਦਵਾਈ ਲੈ ਕੇ, ਉਹਲੀ ਰੋਟੀ ਵੀ ਪਕਾਉਣੀ ਜਾ ਕੇ ਮੈਂ ਹਜੇ। ਸਾਰੀ ਪੈ ਜੂਗੀ।
ਥੋੜੀ ਹੈ।
ਚਲ ਲੈਣ ਵੀ ਇੱਕ ਰਹਿ ਗਈ ਆ, ਸਰ ਜਾਣਾ ਨਾ।
ਹੋਰ।
ਚਲ ਹਾਂ, ਸਾਡੇ ਖੇਤਾਂ ਦੇ ਪਰਲੇ ਪਾਸੇ ਗੁਰਦੁਆਰਾ ਸਾਹਿਬ ਖੇਤਾਂ 'ਚ ਹੀ ਆ ਸ਼ਹੀਦਾਂ ਨਾ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਚਲੋ ਜੀ ਬਸ।
ਚਲੋ ਜੀ, ਸਮਾਪਤੀ। ਚਲੋ ਚੱਲੀਏ।
ਨਹੀਂ, ਆ ਜਿਹੜੇ ਬੂਟੇ ਵਿੰਗੇ ਟੇਢੇ ਹੋਏ ਆ, ਹੁਣ ਇਹਨਾਂ ਦਾ ਕੀ ਕਰਨਾ? ਆਂਦੇ ਤਾਂ ਕਿੱਦਾਂ ਵੇਚਣ?
ਕੱਢ ਦੇ ਬਾਅਦ ਚ,
ਤੇ ਭਾਜੀ ਨਾਲ ਲਿਆ ਕੇ ਨਾ ਬੰਨ ਦਿਓ ਇਹਨਾਂ ਨੂੰ।
ਬਾਅਦ ਚ, ਬਾਅਦ ਚ ਕੱਢ ਦਿੰਦੇ ਹਾਂ।
ਹਾਂ, ਚਲੋ ਫਿਰ ਤੁਰੋ।
ਚਲੋ।
ਚਲ ਮੈਂ ਵੀ ਜਾ ਕੇ ਆਰਾਮ ਕਰਾਂ ਦੋ ਮਿੰਟ, ਫਿਰ ਸ਼ਾਮ ਦੇ ਕੰਮ ਦਾ ਕੰਮ ਸ਼ੁਰੂ ਹੋ ਜਾਣਾ ਆ। ਸ਼ਾਮ ਦਾ ਦਾਲ ਸਬਜ਼ੀ ਬਣਾ ਲਓ, ਰੋਟੀ ਪਕਾ ਲਓ, ਪਸ਼ੂ ਚੋ ਲਓ। ਚਲ ਠੀਕ ਹੈ, ਇੱਧਰ ਨੂੰ ਨਾ ਲੱਗ ਜਾਓ, ਹੁਣ ਮੈਂ ਚੱਲੀ ਘਰ ਨੂੰ।